NRI Kabaddi club Toronto ਦੀ ਟੀਮ ਦਾ ਔਰ ਪਹਿਲੀ ਰੇਡ ਦੇ ਉੱਪਰ ਦੇਖਦੇ ਵੀ ਪੁਆਇੰਟ ਧਾਵੀ।
ਕਬੱਡੀ ਹੈ, ਇਹ ਮਿਹਨਤ ਹੈ, ਇਹ ਸੰਘਰਸ਼ ਨੇ, ਇਹ ਸਟਰਗਲ ਨੇ। ਆਓ ਕਹਿੰਦੇ ਇਸ ਵੇਲੇ ਚਿੱਤਪਾਲ ਚਿੱਟੀ ਵਾਲਾ ਕਬੱਡੀ ਪਾ ਰਿਹਾ। ਆਓ ਕਹਿੰਦੇ ਸੁੱਖੀ ਦਾ, ਸਾਰੇ ਪ੍ਰਬੰਧਕਾਂ ਦਾ, ਉਹਦੇ ਯਾਰਾਂ ਦੇ ਭੁੜਕ ਉੱਠਣੇ ਸੀ ਵੀ ਇੱਥੇ ਕੀ ਹੋਈ ਜਾਂਦਾ। ਇਹ ਕਬੱਡੀ ਹੋ ਰਹੀ ਆ ਤੋਂ ਵੀਰ ਹੈ, ਉਹ ਵੱਡਾ ਭਰਾ ਕਬੱਡੀ ਕਰਕੇ ਮਿਲਿਆ ਮੇਰੇ ਦੁਆਵਾਂ। ਇਹ ਹੁਣ ਵੀ ਕਿਤੇ ਕੱਪੜੇ ਲਾਹ ਕੇ ਵਿੱਚ ਖੜ ਜਾਵੇ। ਧੰਨਵਾਦ ਹੈ ਗੱਗੀ ਜਹਾਂਗੀਰ, ਉਹ ਵੀਰ ਹੈ ਸਾਡਾ, ਉਹ ਭਰਾ ਹੈ। ਆਓ ਛਿੰਦੇ ਵਾਲੇ ਦੀ ਇਹ ਗੱਲ ਦੁਨੀਆ ਦੇ ਵਿੱਚ ਹੋਈ ਆ, ਉਹ ਵੀ ਕਹਿੰਦੇ ਅਮਰੀਕਾ।
ਅਜੇ ਰਿਕਾਰਡ ਬਣਨੇ ਟੁੱਟਣੇ ਨੇ ਔਰ ਸਨੀ ਦੇ ਜੱਫੇ ਵੀ ਲੱਗਣੇ ਨੇ। ਦੇਖਦੇ ਵੀ ਹੋਊ ਦਿੱਤੇ ਜਾਣਗੇ ਬੈਸਟਾਂ ਨੂੰ। ਆ ਪਈ ਹੋਈ ਕਬੱਡੀ, ਹੁਣ ਸਮਾਂ ਬੀਤਦਾ ਹੋਇਆ ਤੇ ਦੂਸਰੇ ਪਾਸੇ ਗੁਲਜ਼ਾਰੀ। ਲਵਾ ਦੇਖਦੇ ਨੇ ਨੌਜਵਾਨ ਰੇਡ, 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 ਰੇਡ ਖਰੀ ਤਾਂ ਪੈਂਦੀ ਹੋਵੇ ਫੁਰਤੀ ਨੇ ਪਿੰਡੇ ਵਿੱਚ ਬਾਜ। ਬਹੁਤ ਵਧੀਆ ਖੇਡ ਦਿਖਾਈ ਕੈਨੇਡਾ ਦੇ ਵਿੱਚ, ਲੋਕਾਂ ਨੇ ਗੱਲਾਂ ਕੀਤੀਆਂ ਵੀ 27 ਤੇ ਮੈਚ ਖੇਡਿਆ ਜਾ ਰਿਹਾ, ਮੈਚ ਬਰਾਬਰੀ ਤੇ ਹੈ ਮੈਚ।